ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਅੱਜ ਤੁਹਾਡੇ ਨਾਲ ਅੰਡਰ ਸ਼ਰਟ ਸਿਉਣ ਦੀ ਹਨਾ ਵੀਡੀਓ ਸ਼ੇਅਰ ਕਰਦੇ ਹਾਂ। ਕਟਿੰਗ ਜਿਹੜੀ ਹੈਗੀ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਵੀ ਕਿੱਦਾਂ ਕਟਿੰਗ ਕਰੀਏ। ਕਟਿੰਗ ਮੈਂ ਕਰ ਲਈਆਂ ਸੀਗੀਆਂ ਰਾਤ, ਤੇ ਆਪਾਂ ਫਿਰ ਵੀ ਤੁਹਾਨੂੰ ਸਾਰਾ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਇਹ ਕਟਿੰਗ ਕਰ ਸਕਦੇ ਹੋ। ਤੇ ਅੰਡਰ ਸ਼ਰਟਾਂ ਦੀ ਆਪਾਂ ਜਿਹੜੀ ਹੈਗੀ ਸਿਲਾਈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਗਰਮੀ ਦੇ ਵਿੱਚ ਹਰ ਇੱਕ ਕੋਈ ਹਨਾ ਅੰਡਰ ਸ਼ਰਟ ਜਿਹੜਾ ਹੈਗਾ ਤਿਆਰ ਕਰ ਲੈਂਦਾ। ਜਿਵੇਂ ਆਪਣੇ ਥੋੜ੍ਹੇ ਸੂਟ ਕੋਈ ਪਤਲੇ ਵਗੈਰਾ ਹੁੰਦੇ ਨੇ ਹਨਾ, ਵਾਈਟ ਅੰਡਰ ਸ਼ਰਟਾਂ ਆਪਣੇ ਜਿਹੜੀ ਹੈਗੇ ਕੰਮ ਹੀ ਆ ਜਾਂਦੀਆਂ ਨੇ ਜੇ ਆਪਾਂ ਘਰੇ ਸਿਲਾਈ ਕਰਨੀਆਂ ਨੇ। ਆਪਾਂ ਮੁੱਲ ਦੀਆਂ ਵੀ ਲੈ ਸਕਦੇ ਹਾਂ, ਉਹਨਾਂ ਦੇ ਪਤਾ ਕੀ ਹੁੰਦਾ ਜੀ, ਇੱਥੋਂ ਤਣੀਆਂ ਜਿਹੀਆਂ ਦਿਖੀ ਜਾਂਦੀਆਂ ਨੇ, ਬਾਹਰ ਨਿਕਲਦੀਆਂ ਨੇ। ਜਿਹੜਾ ਤੁਸੀਂ ਇਹ ਘਰੇ ਆਪਦੀ ਸਿਲਾਈ ਕਰੋਗੇ, ਇਹਦੀ ਕੋਈ ਉਹ ਨਹੀਂ ਹੁੰਦਾ। ਇਹ ਬਹੁਤ ਵਧੀਆ ਜਿਹੜੀਆਂ ਹੈਗੀਆਂ ਅੰਡਰ ਸ਼ਰਟਾਂ ਸਿਲਾਈ ਹੋ ਕੇ ਤਿਆਰ ਹੁੰਦੀਆਂ ਨੇ, ਨਾਲੇ ਆਪਾਂ ਆਪਦੇ ਸਾਈਜ਼ ਦੀਆਂ ਜਿਵੇਂ ਮਰਜ਼ੀ ਬਣਾ ਸਕਦੇ ਹਾਂ। ਤੇ ਚਲੋ ਜੀ, ਆਜੋ ਆਪਾਂ ਤੁਹਾਨੂੰ ਪਹਿਲਾਂ ਕਟਾਈ ਦੱਸਦੇ ਹਾਂ। ਲਓ ਜੀ, ਜਿਹੜੀ ਹੈਗੀ ਇਹ ਆਪਾਂ ਨੇ ਦੇਖੋ ਕਟਿੰਗ ਕਰ ਲਈ ਸੀਗੀ ਅੰਡਰ ਸ਼ਰਟ। ਦੋ ਅੰਡਰ ਸ਼ਰਟਾਂ ਮੈਂ ਕਟਿੰਗ ਕਰੀਆਂ ਨੇ, ਇੱਕ ਇਹ ਵਾਲੀ ਹੈ, ਆਪਾਂ ਤੁਹਾਡੇ ਨਾਲ ਇੱਕ ਦੀ ਵੀਡੀਓ ਹਨਾ ਸ਼ੇਅਰ ਕਰਦੇ ਹਾਂ। ਸੇਮ ਸਾਈਜ਼ ਦੀਆਂ ਦੋ ਹੈਗੀਆਂ ਨੇ। ਤੇ ਪਹਿਲਾਂ ਆਪਾਂ ਨੇ ਦੇਖਣੀ ਹੈ ਲੈਂਥ। ਉਹਨਾਂ ਦੀ ਅੰਡਰ ਸ਼ਰਟ ਦੀ ਲੈਂਥ ਹੈਗੀ ਸੀਗੀ 31.5 ਜੀ। ਦੇਖੋ ਆਪਾਂ ਨੇ 33 ਇੰਚ ਰੱਖੀ ਹੈ, 31.5 ਉਹਨਾਂ ਦੀ ਹੈਗੀ ਸੀਗੀ, 33 ਆਪਾਂ ਨੇ 1.5 ਇੰਚ ਜ਼ਿਆਦਾ ਹੀ ਰੱਖਿਆ, ਕਿਉਂਕਿ ਇੱਧਰ ਸਿਲਾਈ ਵੀ ਲੱਗੂ, ਕੁਛ ਇੱਥੋਂ ਮੁੜੂਗਾ। ਜ਼ਿਆਦਾ ਆਪਾਂ ਨਹੀਂ ਰੱਖਿਆ। ਜੇ ਤੁਸੀਂ ਲੈਸ ਵਗੈਰਾ ਨਹੀਂ ਲਾਉਣੀ ਤਾਂ ਤੁਸੀਂ 2.5 ਇੰਚ ਜ਼ਿਆਦਾ ਰੱਖ ਸਕਦੇ ਹੋ। ਆਪਾਂ ਨੇ ਜਿਹੜੀ ਹੈਗੀ ਇਹ ਲੈਸ ਲਾਉਣੀ ਹੈ, ਕਿਉਂਕਿ 1 ਇੰਚ ਤਾਂ ਲੈਸ ਨਾਲ ਵੀ ਵਧਣਾ ਹੈ, ਆਪਾਂ ਤਾਂ ਕਰਕੇ 1.5 ਇੰਚ ਜ਼ਿਆਦਾ ਰੱਖਿਆ। ਤੇ ਬਾਕੀ ਕਮੀਜ਼ ਵਾਂਗ ਹੀ ਕਟਿੰਗ ਹੈ ਜੀ। ਦੇਖੋ ਜਿਹੜਾ ਹੈਗਾ ਸਾਰੀ ਸੇਮ ਕਟਿੰਗ ਆਪਾਂ ਨੇ ਉਹਨਾਂ ਦੇ ਜਿਹੜੀ ਫਿਟਿੰਗ ਵਗੈਰਾ ਹੈਗੀ ਉਹਦੇ ਹਿਸਾਬ ਨਾਲ ਹੀ ਲੈਤੀ ਹੈ। ਇਹਦੇ 'ਚ ਮੇਨ ਗੱਲਾਂ ਕੀ ਨੇ ਦੇਖਣ ਵਾਲੀਆਂ, ਤੇ ਇੱਕ ਤਾਂ ਜਿਹੜਾ ਆਪਾਂ ਇੱਥੋਂ ਗਲਾ ਹੈ, ਗਲਾ ਜਿੰਨਾ ਆਪਣਾ ਕਮੀਜ਼ ਦਾ ਗਲਾ ਰੱਖਦੇ ਹਾਂ ਆਪਾਂ ਹਨਾ, ਉਹਦੇ ਨਾਲੋਂ ਅੱਧਾ ਇੰਚ ਗਲਾ ਨੀਵਾਂ ਹੀ ਰੱਖੋ। ਜਿਵੇਂ ਉਹਨਾਂ ਦਾ 6.5 ਕਮੀਜ਼ ਦਾ ਗਲਾ ਹੈਗਾ, 6.5, 6.75, ਆਪਾਂ ਨੇ ਇਹ 7.25 ਮੂਹਰਲਾ ਗਲਾ ਰੱਖਿਆ। ਜਿਵੇਂ ਬੈਕ ਵਾਲਾ ਗਲਾ 5.5 ਪਾਉਂਦੇ ਆ, ਇਹ ਆਪਾਂ ਨੇ 6 ਰੱਖਿਆ। ਅੱਧਾ ਅੱਧਾ ਇੰਚ ਗਲਾ ਵਧਾਉਣਾ ਹੈ, ਕਿਉਂਕਿ ਜੇ ਆਪਾਂ ਗਲਾ ਛੋਟਾ ਪਾਉਣਾ ਤਾਂ ਉੱਪਰ ਦੀ ਆਪਣਾ ਕਮੀਜ਼ ਵਿੱਚ ਦੀ ਦਿਖਦਾ ਹੈਗਾ ਨਿਕਲ ਕੇ। ਇਹ ਚੀਜ਼ ਹੈ ਜਿਹੜੀ ਇੱਥੋਂ ਅਸੀਂ 2.5 ਇੰਚ ਦਾ ਚੌੜਾ 2.5 ਇੰਚ ਦਾ ਗਲਾ ਕੱਟਿਆ। ਤੇ ਬਾਕੀ ਤੀਰਾ ਦੇਖੋ, ਤੀਰਾ ਤੁਸੀਂ ਸੂਟ ਵਾਂਗ ਹੀ ਕੱਟ ਸਕਦੇ ਹੋ, ਮੋਢਾ ਵਗੈਰਾ ਸਾਰਾ ਸੂਟ ਵਾਂਗ ਹੀ। ਮੂਹਰਲਾ ਗਲਾ ਆਪਾਂ ਨੇ ਥੋੜ੍ਹਾ ਜਿਹਾ 1 ਇੰਚ ਬੜਾ ਰੱਖਿਆ ਤੇ ਇੱਥੋਂ ਮੂਹਰੋਂ ਵੀ ਆਪਾਂ ਨੇ ਥੋੜ੍ਹੀ ਜਿਹੀ ਕਾਟ ਪਾਈ ਹੈ। ਬਾਕੀ ਜਿਹੜੀ ਮੇਨ ਗੱਲ ਹੈਗੀ ਜੀ ਹਿੱਪ ਦੀ, ਜਿਹੜਾ ਘੇਰਾ ਵਗੈਰਾ ਦੇਖਣਾ ਤੁਸੀਂ ਹਨਾ, ਸੂਟ ਤੋਂ ਤੁਸੀਂ ਘੇਰਾ 2 ਇੰਚ ਘੱਟ ਹੀ ਰੱਖੋ, ਕਿਉਂਕਿ ਆਪਣਾ ਸੂਟ ਨੀਚੋਂ ਦੀ ਅੰਡਰ ਸ਼ਰਟ ਚਾਕਾਂ ਵਿੱਚ ਦੀ ਬਾਹਰ ਨਹੀਂ ਨਿਕਲਣੀ ਚਾਹੀਦੀ। ਜੇ ਆਪਾਂ ਘੇਰਾ ਬਰਾਬਰ ਬਰਾਬਰ ਰੱਖ ਲੈਂਦੇ ਜਿੰਨਾ ਸੂਟ ਦਾ ਘੇਰਾ ਹੈਗਾ ਆ ਹਨਾ, ਫਿਰ ਆਪਣੀ ਅੰਡਰ ਸ਼ਰਟ ਬਾਹਰ ਨਿਕਲਦੀ ਹੈ ਕਮੀਜ਼ ਵਿੱਚ ਦੀ। ਇਹ ਆਪਾਂ ਨੇ ਜਿੰਨਾ ਉਹਨਾਂ ਦਾ ਘੇਰਾ ਹੈਗਾ ਸੀਗਾ ਉਹਦੇ ਨਾਲੋਂ 2 ਇੰਚ ਘਟਾ ਕੇ ਕੱਟਿਆ, 2 ਇੰਚ ਆਪਾਂ ਨੇ ਘਟਾਤਾ, ਘਟਾ ਕੇ ਕਟਾਈ ਕਰੀ ਹੈ, ਕਿਉਂਕਿ ਸੂਟ ਦੀ ਜਦੋਂ ਆਪਾਂ ਚੌੜਾਈ ਲੈਂਦੇ ਹਾਂ ਤਾਂ 3 ਇੰਚ ਵੱਧ ਲੈਂਦੇ ਹਾਂ, ਇਹਦਾ ਅਸੀਂ 2 ਇੰਚ ਘੱਟ ਲੈਤਾ ਹੈਗਾ।
ਜਿੰਨਾ ਉਹਨਾਂ ਦਾ ਮਤਲਬ ਕਿ ਪੂਰਾ ਹੈਗਾ ਸੀਗਾ ਘੇਰਾ, ਉਸ ਤੋਂ ਜਿਹੜਾ ਹੈਗਾ ਜ਼ਿਆਦਾ ਲੈਤਾ, ਜਿੰਨਾ ਕਟਿੰਗ ਕਰਦੇ ਆ ਉਹਦੇ ਨਾਲੋਂ 2 ਇੰਚ ਘੱਟ ਲੈਤਾ। ਬਾਕੀ ਹਿੱਪ ਦਾ ਵੀ ਕੀ ਕਰਨਾ ਜੀ, ਹਿੱਪ ਵੀ ਇੱਥੋਂ ਆਪਾਂ ਨੇ 1 ਇੰਚ ਘੱਟ ਰੱਖਣੀ ਹੈ। ਹਿੱਪ 2 ਇੰਚ ਘੱਟ ਨਹੀਂ ਠੀਕ ਆਉਂਦੀ, ਹਿੱਪ ਤੁਸੀਂ 1 ਇੰਚ ਘੱਟ ਰੱਖਣੀ ਹੈ। ਤੁਸੀਂ 1 ਇੰਚ ਘੱਟ ਕਿਉਂ ਰੱਖ ਸਕਦੇ ਹੋ? ਕਿਉਂਕਿ ਆਪਣੀ ਜਿਹੜੀ ਇਹ ਸਾਈਡ ਹੁੰਦੀ ਹੈ ਸੂਟ ਦੀ, ਕਮੀਜ਼ ਦੀ ਸਾਈਡ ਹੁੰਦੀ ਹੈ, ਉਹ ਆਪਣੀ ਨੀਵੀਂ ਹੁੰਦੀ ਹੈ। ਜੇ ਉਹ ਤੁਹਾਡੀ ਸਾਈਡ ਸਿਲਾਈ 14 ਇੰਚ ਹੈਗੀ, ਜੇ ਤੁਹਾਡੀ 14 ਇੰਚ ਹੈ ਤਾਂ ਤੁਸੀਂ 12 ਹੀ ਲਾਓ। ਇਹ ਫਿਰ ਚਾਕ ਵਿੱਚ ਦੀ ਵੀ ਜੇ ਆਪਾਂ ਇਹ ਸਿਲਾਈ ਵੀ ਸੇਮ ਲਾ ਦਿੰਦੇ ਹਾਂ ਤਾਂ ਆਪਣੀ ਚਾਕ ਵਿੱਚ ਦੀ ਵੀ ਅੰਡਰਸਰਟ ਦਿਖਦੀ ਹੈ। ਇਹ ਸਾਈਡ ਸਿਲਾਈ, ਇਹ ਚੀਜ਼ਾਂ ਦੋ ਚਾਰ ਜਿਹੜੀਆਂ ਹੈਗੀਆਂ ਇਹਦੇ ਵਿੱਚ ਦੇਖਣ ਵਾਲੀਆਂ ਨੇ। ਸਾਈਡ ਸਿਲਾਈ ਜਦੋਂ ਤੁਸੀਂ ਉੱਚੀ ਕਰੋਗੇ ਤੁਹਾਡੀ ਹਿੱਪ ਆਪਣੇ ਆਪ ਘੱਟ ਜਾਣੀ ਹੈ, ਕਿਉਂਕਿ ਥੋੜ੍ਹੀ ਜਿਹੀ ਕਮਰ ਕਿਣੀ ਨੂੰ ਵਗ ਜੂ, ਕਮਰ ਕਿਣੀ ਆਪਣੀ ਹਿੱਪ ਜੇ ਜ਼ਿਆਦਾ ਹੁੰਦੀ ਹੈ ਥੋੜ੍ਹਾ ਜਿਹਾ ਉੱਪਰ ਜਾਈ ਜਾਵਾਂਗੇ ਆਪਣਾ ਕਮੀਜ਼ ਘੱਟ ਹੁੰਦਾ। ਅਤੇ ਹਿੱਪ ਵੀ ਆਪਾਂ 1 ਇੰਚ ਘੱਟ ਰੱਖਾਂਗੇ ਸੂਟ ਨਾਲੋਂ, ਕਮੀਜ਼ ਜਿਹੜਾ ਹੈਗਾ ਘੇਰਾ 2 ਇੰਚ ਘੱਟ ਰੱਖਾਂਗੇ, ਹਿੱਪ 1 ਇੰਚ ਘੱਟ ਰੱਖਾਂਗੇ, ਘੇਰਾ 2 ਇੰਚ ਘੱਟ ਰੱਖਾਂਗੇ। ਇਹ ਦੋ ਜੇਬਾਂ ਲਈਆਂ ਨੇ ਮੈਂ, ਜਿਹੜੀ ਹੈਗੀ ਅੰਡਰਸਰਟ ਤੇ ਦੋ ਜੇਬਾਂ ਲਾਉਣੀਆਂ ਨੇ। ਇੱਕ ਜੇਬ ਤੇ ਆਪਾਂ ਜਿੱਪ ਲਾਵਾਂਗੇ, ਆ ਦੇਖੋ, ਇੱਕ ਜੇਬ ਆਪਾਂ ਬਗੈਰ ਜਿੱਪ ਤੋਂ ਲਾਵਾਂਗੇ। ਦੋ ਜਿੱਪਾਂ ਮੈਂ ਤਾਂ ਲੈ ਕੇ ਆਈ ਹਾਂ, ਦੋ ਅੰਡਰਸਰਟਾਂ ਸਿਉਣੀਆਂ ਨੇ। ਜਿੱਪਾਂ ਜਿਹੜੀਆਂ ਜੇਬਾਂ ਹੈਗੀਆਂ ਨੇ ਪੂਰੀਆਂ ਆਪਾਂ ਨੇ ਖੁੱਲੀਆਂ ਡੁੱਲੀਆਂ ਕੱਟੀਆਂ ਨੇ। ਆ ਦੇਖੋ, 6 ਇੰਚ ਜਿਹੜੀ ਹੈਗੀ ਆਪਾਂ ਜੇਬ ਦੀ ਚੌੜਾਈ ਕਰਨੀ ਹੈ, ਕਿਉਂਕਿ ਇਹ ਹੈ ਨਾ ਬਾਹਰ ਪਾਉਂਦੀਆਂ ਨੇ ਭੈਣਾਂ, ਕਿਤੇ ਨਹਾਉਣ ਵਗੈਰਾ ਤੇ ਜਾਂਦੀਆਂ ਨੇ, ਚਲੋ ਵਿੱਚ ਫੋਨ ਜਾਂ ਕੋਈ ਪੈਸੇ ਵਗੈਰਾ ਅਗਲਾ ਪਾ ਲੈਂਦਾ ਹੈ ਨਾ। ਅਤੇ 6 ਇੰਚ ਆਪਾਂ ਇਹਦੀ ਚੌੜਾਈ ਰੱਖਾਂਗੇ। ਲੰਬਾਈ ਦੇਖੋ ਇਹਦੀ ਰਹਿ ਜੂਗੀ 7 ਇੰਚ, 7 ਕੁ ਇੰਚ ਇਹਦੀ ਲੰਬਾਈ ਰਹਿ ਜੂ, ਕਿਉਂਕਿ ਫੋਲਡ ਵੀ ਕਰਨਾ ਆ। ਕਿਸ ਤਰੀਕੇ ਨਾਲ ਤੁਸੀਂ ਇਹ ਜਿੱਪ ਲਾਉਣੀ ਹੈ ਉਹ ਵੀ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਇੱਕ ਆਪਾਂ ਨੇ ਇਹ ਲਾਉਣੀ ਹੈ ਜੀ ਲੈਸ ਤੇ ਅੰਡਰਸਰਟ ਤੇ। ਕਟਿੰਗ ਤੁਸੀਂ ਦੇਖੋ ਕਰ ਸਕਦੇ ਹੋ, ਤੁਹਾਨੂੰ ਸਾਰੀ ਦੱਸਤੀ ਮੈਂ, ਕਟਿੰਗਾਂ ਪਹਿਲਾਂ ਕਰ ਲਈਆਂ ਸੀਗੀਆਂ, ਹੁਣ ਮੇਰੇ ਦਿਮਾਗ 'ਚ ਆਇਆ ਕਿ ਆਪਾਂ ਤੁਹਾਡੇ ਨਾਲ ਸਿਲਾਈ ਵੀ ਸ਼ੇਅਰ ਕਰ ਦਿੰਨੇ ਹਾਂ, ਹਨਾ। ਲਓ ਜੀ, ਸਭ ਤੋਂ ਪਹਿਲਾਂ ਜਿਹੜੇ ਹੈਗਾ ਆਪਾਂ ਤੀਰੇ ਜੋੜਾਂਗੇ। ਆਹ ਦੇਖੋ, ਤੀਰੇ ਦੀ ਸਿਲਾਈ ਲਾ ਲਾਂਗੇ ਸਭ ਤੋਂ ਪਹਿਲਾਂ। ਇਹਨੂੰ ਸਿਲਾਈ ਨੂੰ ਤੁਸੀਂ ਡਬਲ ਕਰ ਸਕਦੇ ਹੋ। ਤੀਰੇ ਆਪਾਂ ਦੋਨੋਂ ਜੋੜ ਲਏ ਨੇ ਜੀ, ਦੇਖੋ ਤੀਰੇ ਜੋੜ ਲਏ ਨੇ। ਇਹਦਾ ਗਲਾ ਜਿਹੜਾ ਹੈਗਾ ਇਸ ਤਰ੍ਹਾਂ ਹੀ ਆਪਾਂ ਲੇੜਾਂਗੇ, ਦੇਖੋ ਇਸ ਤਰ੍ਹਾਂ ਹੀ ਲੇੜ ਦਾਂਗੇ। ਜੇ ਤੁਸੀਂ ਨਹੀਂ ਤੁਹਾਡੇ ਤੋਂ ਵਲ ਪੈਂਦੇ ਨੇ ਹਨਾ, ਸਹੀ ਨਹੀਂ ਲੇੜਦਾ, ਤਾਂ ਤੁਸੀਂ ਪਹਿਲਾਂ ਪਹਿਲਾਂ ਇੱਕ ਸਿਲਾਈ ਲਾ ਲਓ। ਦੇਖੋ ਇਸ ਤਰ੍ਹਾਂ ਕਰਕੇ ਪਹਿਲਾਂ ਇੱਕ ਲਾ ਲਓ, ਫਿਰ ਦੂਸਰੀ ਵਾਲੀ ਦੁਬਾਰਾ ਲਾਇਓ। ਅਸੀਂ ਜਿਹੜੀ ਹੈਗੀ ਮੈਂ ਇਕੱਠਾ ਹੀ ਫੋਲਡ ਕਰ ਦੂੰ। ਦੇਖੋ ਜੇ ਨਹੀਂ ਹੈ ਨਾ, ਕਈ ਵਾਰੀ ਵਲ ਪੈਣ ਲੱਗ ਜਾਂਦੇ ਨੇ। ਇਸ ਤਰ੍ਹਾਂ ਪਹਿਲਾਂ ਕੈਰੀ ਕੈਰੀ ਸਾਰੇ ਆਲੇ ਦੁਆਲੇ ਲਾ ਲਓ, ਫਿਰ ਉਹਨੂੰ ਦੂਰੀ ਕਰ ਦਿਓ। ਹੁਣ ਮੈਂ ਜਿਹੜੀ ਹੈਗੀ ਨਾਲ ਦੀ ਨਾਲ ਹੀ ਡਬਲ ਕਰਾਂਗੀ।
ਆ ਦੇਖੋ, ਤੁਸੀਂ ਇਹਦੇ ਤੇ ਰੇਬ ਲੀਰ ਵੀ ਲਾ ਸਕਦੇ ਹੋ, ਵੈਸੇ ਜ਼ਰੂਰਤ ਨਹੀਂ ਹੈਗੀ, ਮੈਂ ਤਾਂ ਇਸ ਤਰ੍ਹਾਂ ਹੀ ਜਿਹੜੀ ਹੈਗੀ ਲੇੜ ਦਿੰਦੀ ਹੁੰਦੀ ਆ। ਆ ਦੇਖੋ, ਮੈਂ ਇਸ ਤਰ੍ਹਾਂ ਹੀ ਬਰੀਕ ਬਰੀਕ ਜਿਹੜੇ ਹੈਗੇ ਇਹ ਤੁਸੀਂ ਗਲਾ ਜਾਂ ਤੇ ਮੋਢੇ ਇਹ ਵਾਲੀ ਸਿਲਾਈ ਸਾਰਾ ਤੁਸੀਂ ਇਹ ਗਲਾ ਤੇ ਇਹ ਸਾਰਾ ਇਕੱਠਾ ਲੇੜ ਲਾਂਗੇ ਆਪਾਂ। ਪਹਿਲਾਂ ਗਲਾ ਲੇੜ ਲੈਂਦੇ ਹਾਂ, ਬਾਅਦ ਚੋਂ ਆਪਾਂ ਜਿਹੜੇ ਹੈਗੇ ਮੋਢਾ ਲੇੜ ਲਾਂਗੇ। ਆ ਦੇਖੋ, ਇਹਨੇ ਆਰਾਮ ਨਾਲ ਮੁੜੀ ਜਾਣਾ ਕਿਉਂਕਿ ਇਹ ਬਲੈਨਾਂ ਵਾਲਾ ਕੱਪੜਾ ਹੈ ਜੀ, ਪਤਲਾ ਅੰਡਰ ਸ਼ਰਟਾਂ ਵਾਲਾ ਕੱਪੜਾ ਹੈ। ਇਹ ਜਿਹੜਾ ਹੈਗਾ ਬਹੁਤ ਵਧੀਆ ਸਿਲਾਈ ਲੱਗਦੀ ਹੈ। ਤੇ ਆ ਦੇਖੋ ਜੀ, ਗਲਾ ਆਪਾਂ ਨੇ ਜਿਹੜਾ ਹੈਗਾ ਸਾਰਾ ਵਧੀਆ ਦੇਖੋ ਇਸ ਤਰ੍ਹਾਂ ਪੂਰੀ ਸਫਾਈ ਨਾਲ ਜਿਹੜਾ ਹੈਗਾ ਲੇੜਿਆ। ਇਹ ਜਿਹੜਾ ਪ੍ਰੈਸ ਕਰਕੇ ਬਿਲਕੁਲ ਸੈੱਟ ਹੋ ਜਾਣਾ। ਸਾਰਾ ਗਲਾ ਆਪਾਂ ਨੇ ਮਗਰਲਾ ਮੂਹਰਲਾ ਲੇੜ ਲਿਆ। ਹੁਣ ਆਪਾਂ ਜਿਹੜੇ ਹੈਗੇ ਮੋਢੇ ਲੇੜਾਂਗੇ। ਦੇਖੋ, ਇਸ ਤਰ੍ਹਾਂ ਹੀ ਧਰ ਕੇ ਆਪਾਂ ਸਾਰਾ ਮੋਢਾ ਲੇੜ ਜਾਣਾ। ਤਾਂ ਕਰਕੇ ਆਪਾਂ ਇਹ ਪਹਿਲੀ ਜਿਹੜੀ ਮੋਢੇ ਤੀਰੇ ਵਾਲੀ ਸਿਲਾਈ ਹੈ ਆਪਾਂ ਇਸ ਕਰਕੇ ਪਹਿਲਾਂ ਲਾਉਣੇ ਆ, ਫਿਰ ਸਾਰਾ ਜਿਹੜਾ ਹੈਗਾ ਇਕੱਠਾ ਲੇੜਿਆ ਜਾਂਦਾ ਜੀ। ਜੇ ਇਕੱਠਾ ਤੁਹਾਡੇ ਤੋਂ ਨਹੀਂ ਸੈੱਟ ਆਉਂਦਾ ਜੀ, ਇਸ ਤਰ੍ਹਾਂ ਮੈਂ ਇਸ ਤਰ੍ਹਾਂ ਮੋੜ ਰਹੀ ਹਾਂ ਨਾ, ਤਾਂ ਤੁਸੀਂ ਪਹਿਲਾਂ ਇਸ ਤਰ੍ਹਾਂ ਮੋੜ ਲਓ, ਕਹਿਰਾ ਮੋੜ ਲਓ, ਅਗਲੀ ਸਿਲਾਈ ਦੇ ਵਿੱਚ ਡਬਲ ਕਰ ਦਿਓ। ਮੈਂ ਜਿਹੜਾ ਹੈਗਾ ਸਾਰਾ ਇਕੱਠਾ ਹੀ ਮੋੜ ਰਹੀ ਹਾਂ। ਇਸ ਤਰ੍ਹਾਂ ਹੀ ਆਪਾਂ ਦੋਨੇ ਮੋਢਿਆਂ ਵਾਲੀਆਂ ਸਿਲਾਈਆਂ ਵੀ ਲਾ ਲਾਂਗੇ। ਲਓ ਜੀ, ਦੇਖੋ ਆਪਾਂ ਨੇ ਇਹ ਵਾਲੀਆਂ ਸਾਰੀਆਂ ਸਿਲਾਈਆਂ ਲਾ ਕੇ ਹੁਣ ਬਨੈਣ ਤਿਆਰ ਕਰ ਲਈ ਅੰਡਰ ਸ਼ਰਟ। ਹੁਣ ਆਪਾਂ ਫਿਟਿੰਗ ਦੀਆਂ ਸਿਲਾਈਆਂ ਲਾਵਾਂਗੇ। ਆ ਦੇਖੋ, ਪਹਿਲਾਂ ਆਪਾਂ ਇਹ ਜਿਹੜੀ ਫਿਟਿੰਗ ਹੈ ਛਾਤੀ ਦੇ ਟਾਈਪ ਹੀ ਲੱਗੂ, ਜਿੰਨੀ ਕੁ ਤੁਹਾਡੀ ਛਾਤੀ ਹੈ ਨਾ ਉਹਦੇ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ। ਦੇਖੋ, ਇੱਧਰੋਂ ਆਪਣੇ 25.5 ਹੈ, ਉਹਨਾਂ ਦੀ 23.5 ਇੰਚ ਜਿਹੜੀ ਹੈਗੀ ਛਾਤੀ ਹੈਗੀ ਹੈ, 2 ਇੰਚ ਜ਼ਿਆਦਾ ਹੈਗਾ। ਆਪਾਂ 1 ਇੰਚ ਜਿਹੜਾ ਹੈਗਾ ਦੇਖੋ ਇੱਧਰ ਕੱਢ ਦਾਂਗੇ, 1 ਇੰਚ ਇੱਧਰ ਕੱਢ ਦਾਂਗੇ, 1 ਇੰਚ ਇੱਧਰ ਕੱਢ ਦਾਂਗੇ। ਦੇਖੋ, ਵਿਚਾਲੋਂ ਜਿਹੜਾ ਹੈਗਾ 7.5 23 ਇੰਚ ਛਾਤੀ ਤਿਆਰ ਹੋ ਗਈ। ਉਸ ਤੋਂ ਬਾਅਦ ਆਪਾਂ ਲਾਵਾਂਗੇ ਸਾਈਡ। ਸਾਈਡ ਇਹਨਾਂ ਦੀ ਹੈਗੀ ਜੀ 11 ਇੰਚ। ਆ ਦੇਖੋ, ਸਾਈਡ ਦੋਨੇ ਪਾਸੇ ਨਿਸ਼ਾਨ ਲਾ ਲਾਂਗੇ, ਪੂਰੀ ਪੂਰੀ ਸਾਈਡ ਲਾਵਾਂਗੇ ਕਿਉਂਕਿ ਆਪਣੇ ਮੋਢੇ ਤਾਂ ਲੇੜੇ ਹੋਏ ਆ। ਦੇਖੋ, ਫਿਰ ਸਾਈਡ ਤੋਂ ਆਪਾਂ ਜਿਹੜਾ ਹੈਗਾ ਇੱਥੋਂ ਹਿੱਪ ਲੈ ਲਾਂਗੇ, 2 ਇੰਚ ਹਿੱਪ ਵੱਧਦੀ ਹੈ, 1-1 ਇੰਚ ਆਪਾਂ ਇੱਥੋਂ ਹਿੱਪ ਦਾ ਨਿਸ਼ਾਨ ਲਾ ਦਾਂਗੇ। ਦੇਖੋ, 1 ਇੰਚ ਇੱਧਰ ਲਾ ਦਾਂਗੇ, 1 ਇੰਚ ਇੱਧਰ ਲਾ ਦਾਂਗੇ। ਫਿਰ ਆਪਾਂ ਨੇ ਜਿਹੜੀ ਕਮਰ ਦਾ ਨਿਸ਼ਾਨ ਲਾਉਣਾ ਉਹ ਕਿੱਦਾਂ ਲਾਉਣਾ? ਜਿੱਦਾਂ ਇਹ 11 ਇੰਚ ਹੈਗਾ ਆ, ਆਪਾਂ ਇਹਦਾ ਅੱਧ ਕਰ ਲਾਂਗੇ 5.5 ਇੰਚ, ਕਿਉਂਕਿ ਇਹਦੀ ਸਾਈਡ ਘੱਟ ਹੁੰਦੀ ਹੈ। ਅੰਡਰ ਸ਼ਰਟ ਦੀ ਸਾਈਡ ਹਮੇਸ਼ਾ ਘੱਟ ਹੀ ਹੁੰਦੀ ਹੈ, ਕਿਉਂਕਿ ਜੇ ਆਪਾਂ ਇਹ ਨੀਵਾਂ ਕਰਾਂਗੇ, ਜਿਵੇਂ ਪਹਿਲਾਂ ਦੱਸਿਆ ਨਾ, ਇੱਥੋਂ ਕਮੀਜ਼ ਤੋਂ ਉੱਚੀ ਚਾਹੀਦੀ ਹੈ ਸਾਈਡ, 2 ਇੰਚ ਉੱਚੀ ਕਰ ਲਓ ਕਮੀਜ਼ ਤੋਂ। ਤੇ ਹੁਣ ਆਪਾਂ ਇੱਥੋਂ ਨਾਪਾਂਗੇ। ਦੇਖੋ ਜੀ, ਜਿਹੜੀ ਹੈਗੀ ਹਿੱਪ, ਉਹ ਸੌਰੀ ਕਮਰ, ਕਮਰ ਦੇਖੋ ਇਹਨਾਂ ਦੀ 21.5 ਹੈ। 1, 2, 3, 4, 4 ਇੰਚ ਇੱਥੋਂ ਵੱਧ ਹੈ। ਆਲੇ ਦੁਆਲੇ ਜਿਹੜਾ ਆਪਾਂ ਇੱਥੋਂ 2-2 ਇੰਚ ਤੇ ਨਿਸ਼ਾਨ ਲਾ ਦਾਂਗੇ, 2 ਇੰਚ ਤੇ ਇੱਧਰ ਲਾ ਦਾਂਗੇ।
ਆ ਦੇਖੋ, ਹੁਣ ਇਹ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ, ਗੁਲਾਈ ਪਾ ਦਾਂਗੇ, ਇਹ ਨਿਸ਼ਾਨ ਇਹਦੇ ਨਾਲ ਮਿਲਾ ਦਾਂਗੇ। ਦੇਖੋ, ਇਹ ਆਪਣੀ ਹੋ ਗਈ ਸਾਈਡ ਸਿਲਾਈ। ਇੱਧਰੋਂ ਵੀ ਆਪਾਂ ਇਸ ਤਰ੍ਹਾਂ ਹੀ ਕਰਾਂਗੇ, ਇਹਨੂੰ ਇਹਦੇ ਨਾਲ ਮਿਲਾ ਲਾਂਗੇ। ਹੁਣ ਆਪਾਂ ਇਹ ਸਿਲਾਈ ਲਾ ਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਘੇਰਾ ਮੋੜ ਲਾਂਗੇ। ਘੇਰਾ ਮੋੜ ਕੇ ਫਿਰ ਆਪਾਂ ਲੈਸ ਲਾਉਣੇ ਆ, ਤੇ ਲੈਸ ਲਾ ਕੇ ਫਿਰ ਆਪਾਂ ਜਿਹੜੇ ਹੈਗੇ ਨੇ ਬਾਅਦ ਚੋਂ ਚਾਕ ਮੋੜਨੇ ਨੇ। ਇਹ ਚਾਕ ਆਪਾਂ ਮਗਰੋਂ ਮੋੜਾਂਗੇ, ਪਹਿਲਾਂ ਘੇਰੇ ਮੋੜ ਕੇ ਫਿਰ ਲੈਸ ਲਾਵਾਂਗੇ, ਫਿਰ ਘੇਰੇ ਚਾਕ ਮੋੜ ਕੇ ਫਿਰ ਆਪਾਂ ਜੇਬਾਂ ਲਾਵਾਂਗੇ ਜੀ। ਆਹ ਦੇਖੋ, ਉੱਪਰੋਂ ਸਾਰੀਆਂ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਹੀ ਫੋਲਡ ਕਰੀਆਂ ਨੇ ਮੈਂ, ਬਹੁਤ ਜ਼ਿਆਦਾ ਵਧੀਆ ਸਿਲਾਈਆਂ ਲੱਗੀਆਂ ਨੇ। ਦੇਖੋ, ਕਿਤੇ ਵਲ ਵਗੈਰਾ ਨਹੀਂ ਹੈਗਾ, ਮੈਂ ਸਿੱਧਾ ਕਰਕੇ ਦਿਖਾਉਣੀ ਆ। ਲੈ ਦੇਖੋ, ਕਿਤੇ ਨਹੀਂ ਵਲ ਵਗੈਰਾ ਹੈਗਾ, ਕਿਉਂਕਿ ਇਹ ਅੰਡਰ ਸ਼ਰਟ ਵਾਲਾ ਕੱਪੜਾ ਹੁੰਦਾ ਜਿਹੜਾ, ਇਹ ਤੇ ਸਿਲਾਈ ਵਧੀਆ ਲੱਗ ਜਾਂਦੀ ਹੈ। ਆ ਦੇਖੋ ਜੀ, ਇਹ ਸਿਲਾਈ ਕਿੱਦਾਂ ਲਾਉਣੀ ਹੈ ਆਪਾਂ। ਇੱਥੋਂ ਆਪਾਂ ਨੇ ਰੱਖ ਲਈ, ਇੱਥੋਂ ਇਹਨੂੰ ਆਪਾਂ ਡਬਲ ਕਰ ਦਾਂਗੇ। ਦੇਖੋ, ਡਬਲ ਕਰਤੀ ਸਿਲਾਈ। ਇਹ ਸਾਰੀ ਆਪਾਂ ਇਸ ਤਰ੍ਹਾਂ ਸਿਲਾਈ ਲਾਵਾਂਗੇ। ਇਹ ਆਪਣੀ ਆ ਗਈ ਹਿੱਪ। ਹਿੱਪ ਤੇ ਜਦੋਂ ਆ ਗਏ ਆਪਾਂ ਫੇਰ ਮਸ਼ੀਨ ਦਾ ਜਿਹੜੀ ਹੈਗੀ ਵਾਪਸ ਮੋੜ ਦਾਂਗੇ। ਦੋ ਵਾਰੀ ਵਾਪਸ ਮੋੜੂ, ਫਿਰ ਮੈਂ ਉਧੜਦੀ ਨਹੀਂ ਹੈਗੀ ਇਹ ਅੰਡਰ ਸ਼ਰਟ ਦੀ ਸਿਲਾਈ, ਹਿੱਪ ਵਾਲੀ ਸਿਲਾਈ। ਹੁਣ ਆਪਾਂ ਇੱਧਰ ਵੀ ਇਸ ਤਰੀਕੇ ਨਾਲ ਹੀ ਲਾਉਣੇ ਆ। ਲਓ ਜੀ, ਸਾਈਡ ਸਿਲਾਈ ਜਿਹੜੀ ਹੈਗੀ ਆਪਾਂ ਨੇ ਲਾ ਲਈ। ਦੇਖੋ, ਹੁਣ ਆਪਾਂ ਇੱਥੋਂ ਬਰਾਬਰ ਕਰਕੇ ਇਸ ਤਰ੍ਹਾਂ ਦੇਖੋ, ਟੱਕ ਲਾ ਕੇ ਬਿਲਕੁਲ ਇੱਕੋ ਜਿਹਾ ਕਰਕੇ ਆਪਾਂ ਇੱਥੇ ਟੱਕ ਲਾ ਕੇ ਲੇੜੇ ਮੋੜ ਲਏ। ਹੁਣ ਆਪਾਂ ਲੈਸ ਲਾਉਣੇ ਆ। ਦੇਖੋ, ਇਹ ਵਾਲੀ ਲੈਸ ਲਾਉਣੀ ਆ ਆਪਾਂ ਨੇ। ਇਹਦਾ ਸਿੱਧਾ ਪੁੱਠਾ ਪਾਸਾ ਦੇਖ ਲਾਂਗੇ। ਆ ਦੇਖੋ, ਇੱਥੋਂ ਆਪਾਂ ਇਸ ਤਰ੍ਹਾਂ ਰੱਖਾਂਗੇ, ਇੱਕ ਸਿਲਾਈ ਨਾਲ ਹੀ ਇਹ ਲੈਸ ਲੱਗ ਜਾਣੀ ਹੈ। ਚਾਕ ਆਪਾਂ ਬਾਅਦ ਚੋਂ ਮੋੜਾਂਗੇ, ਕਿਉਂਕਿ ਫਿਰ ਇਹ ਜਿਹੜੇ ਚਾਕਾਂ ਦੇ ਨਾਲ ਹੀ ਫੋਲਡ ਹੋ ਜੂਗੀ ਲੈਸ, ਨਹੀਂ ਫਿਰ ਉਧਰੋਂ ਇੱਥੋਂ ਉਧੜਨ ਜੇ ਦਾ ਡਰ ਨਹੀਂ ਰਹਿੰਦਾ। ਜਦੋਂ ਆਪਾਂ ਚਾਕ ਮੋੜਾਂਗੇ ਨਾ, ਐ ਵਿੱਚ ਹੀ ਮੁੜ ਜਾਣਾ। ਪਹਿਲਾਂ ਆਪਾਂ ਲੈਸ ਲਾ ਲਾਂਗੇ, ਫਿਰ ਚਾਕ ਮੋੜਾਂਗੇ ਜੀ। ਲੈਸ ਦੇ ਨਾਲ ਜਿਹੜੀ ਹੈਗੀ ਅੰਡਰ ਸ਼ਰਟ ਦੀ ਫਿਨਿਸ਼ਿੰਗ ਬਹੁਤ ਸੋਹਣੀ ਲੱਗਦੀ ਹੈ। ਲਓ ਜੀ, ਆਪਾਂ ਨੇ ਬਲੈਣ ਸਿਉਂ ਕੇ ਜਿਹੜੀ ਹੈਗੀ ਤਿਆਰ ਕਰ ਲਈ ਅੰਡਰ ਸ਼ਰਟ। ਦੇਖੋ, ਲੈਸ ਵਗੈਰਾ ਲਾ ਲਈ ਆਪਾਂ ਨੇ, ਚਾਕ ਵੀ ਮੋੜ ਲਏ ਸਾਰੇ। ਹੁਣ ਆਪਾਂ ਨੇ ਜਿਹੜੇ ਜੇਬਾਂ ਲਾਉਣੀਆਂ ਨੇ, ਉਹ ਦੱਸਦੇ ਆਂ ਵੀ ਕਿਵੇਂ ਲਾਉਣੀਆਂ ਨੇ। ਦੇਖੋ, ਜਿਹੜਾ ਇਧਰੋਂ ਸਾਈਡ ਤੋਂ ਚਾਕਾਂ ਕਿਹੜੀਆਂ ਮੈਂ ਆਪਾਂ ਨੇ 3-3 ਇੰਚ ਤੇ ਨਿਸ਼ਾਨ ਲਾ ਲਏ। ਆ ਦੇਖੋ, 3-3 ਇੰਚ ਤੇ ਨਿਸ਼ਾਨ ਲਾ ਲਓ, ਨੀਚਿਓਂ ਵੀ ਆਪਾਂ 3-3 ਇੰਚ ਤੇ ਨਿਸ਼ਾਨ ਲਾ ਲਏ। ਇਹਦੇ ਆਪਾਂ ਨੇ ਦੋ ਜੇਬਾਂ ਲਾਉਣੀਆਂ ਨੇ, ਵੈਸੇ ਇੱਕ ਜੇਬ ਨਾਲ ਤੁਸੀਂ ਬਣਾ ਸਕਦੇ ਹੋ। ਹੁਣ ਆਪਾਂ ਇਧਰੋਂ ਵੀ 3-3 ਇੰਚ ਤੇ ਨਿਸ਼ਾਨ ਲਾ ਲਾਂਗੇ। ਇੱਕ ਜੇਬ ਤੇ ਆਪਾਂ ਜਿੱਪ ਲਾਵਾਂਗੇ, ਇੱਕ ਬਗੈਰ ਜਿੱਪ ਤੋਂ ਲਾਵਾਂਗੇ। ਤੇ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿੱਪ ਲਾ ਕੇ ਤੁਸੀਂ ਕਿੱਦਾਂ ਸੌਖੇ ਤਰੀਕੇ ਨਾਲ ਜਿਹੜੀ ਹੈਗੀ ਜੇਬ ਤੇ ਜਿੱਪ ਲਾ ਸਕਦੇ ਹੋ। ਇੱਥੋਂ ਵੀ ਆਪਾਂ 3-3 ਇੰਚ ਤੇ ਨਿਸ਼ਾਨ ਲਾ ਦਾਂਗੇ। ਫਿਰ ਜਿਹੜਾ ਹੈਗਾ ਵਿੰਗੀ ਟੇਢੀ ਨਹੀਂ ਲੱਗਦੀ, ਬਿਲਕੁਲ ਸਿੱਧੀ ਲੱਗੂਗੀ ਆਪਣੀ ਜੇਬ।
ਆ ਦੇਖੋ, ਹੁਣ ਇਹ ਨਿਸ਼ਾਨ ਲਾ ਲਿਆ ਆਪਾਂ ਨੇ। ਇੱਥੇ ਇਸ ਤਰ੍ਹਾਂ ਆਪਾਂ ਦੇਖੋ ਜੇਬ ਨਿਸ਼ਾਨ ਦੇ ਬਰਾਬਰ ਕਰਕੇ ਇਸ ਤਰ੍ਹਾਂ ਲਾਵਾਂਗੇ। ਪਹਿਲਾਂ ਆਪਾਂ ਜਿੱਪ ਅਟੈਚ ਕਰ ਲੈਂਦੇ ਹਾਂ ਇਹਦੇ ਨਾਲ, ਜਿੱਪ ਜੇਬ ਨਾਲ ਅਟੈਚ ਕਰ। ਆ ਦੇਖੋ ਜੀ, ਆਹ ਇਸ ਤਰ੍ਹਾਂ ਆਪਣੀ ਜਿੱਪ ਹੈਗੀ ਹੈ। ਆ ਦੇਖੋ, ਆਹ ਆਪਣੀ ਜੇਬ ਹੈਗੀ ਹੈ। ਪਹਿਲਾਂ ਆਪਾਂ ਨੇ ਜੇਬ ਲੇੜ ਲਈ ਉੱਪਰੋਂ ਨੀਚੇ, ਫਿਰ ਆਪਾਂ ਇੱਥੋਂ ਜੇਬ ਥੋੜ੍ਹੀ ਜਿਹੀ ਇਸ ਤਰ੍ਹਾਂ ਮੋੜਨੀ ਹੈ। ਦੇਖੋ, ਆਪਾਂ ਪਹਿਲਾਂ ਜਿੱਪ ਖੋਲ੍ਹ ਲਓ, ਚਾਹੇ ਇਸ ਤਰ੍ਹਾਂ ਹੀ ਲਾ ਲਓ। ਆ ਦੇਖੋ, ਇੱਥੇ ਆਪਾਂ ਸਿਲਾਈ ਲਾਉਂਦੇ ਜਾਵਾਂਗੇ। ਪਹਿਲਾਂ ਇਹਦੇ ਨਾਲ ਨਾਲ ਸਿਲਾਈ ਲਾ ਲਾਂਗੇ। ਇੱਥੋਂ ਵੀ ਆਪਾਂ ਥੋੜ੍ਹੀ ਜਿਹੀ ਜੇਬ ਮੋੜ ਦਾਂਗੇ ਜੀ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਸਿਲਾਈ ਲਾ ਦਾਂਗੇ। ਇਹਨੂੰ ਡਬਲ ਕਰ ਦਿਓ। ਹੁਣ ਮੈਂ ਕੱਢ ਕੇ ਦਿਖਾਉਣੀ ਆ ਤੁਹਾਨੂੰ ਵੀ ਕਿਸ ਤਰ੍ਹਾਂ ਲੱਗ ਗਈ ਜਿੱਪ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਹਰ ਕੋਈ ਲਾ ਸਕਦਾ ਜਿੱਪਾ। ਦੇਖੋ, ਇਸ ਤਰ੍ਹਾਂ ਖੁੱਲ੍ਹਦੀ ਹੈ। ਇਹਨੂੰ ਆਪਾਂ ਕੱਪੜੇ ਦੇ ਨਾਲ ਅਟੈਚ ਕਰ ਦਾਂਗੇ। ਆ ਦੇਖੋ, ਇਸ ਤਰ੍ਹਾਂ ਜੇਬ ਆਪਣੀ ਪਹਿਲਾਂ ਹੀ ਜਿੱਪ ਲੱਗ ਕੇ ਤਿਆਰ ਹੋ ਗਈ। ਹੁਣ ਜਿਹੜੇ ਹੈਗੇ ਆਪਾਂ ਅੰਡਰ ਸ਼ਰਟ ਦੇ ਉੱਪਰ ਲਾਉਣੇ ਆ। ਆ ਦੇਖੋ, ਇਹ ਜਿਹੜੀ ਵੈਸੇ ਜੇਬ ਆ, ਜੇ ਇੱਕ ਆਪਾਂ ਜੇਬ ਲਾਉਣੀ ਉਹ ਸੱਜੇ ਪਾਸੇ ਹੀ ਲੱਗਦੀ ਹੁੰਦੀ ਹੈ ਜੀ। ਇਹ ਸੱਜੇ ਪਾਸੇ ਆ ਗਈ ਤੇ ਆਪਾਂ ਸੱਜੇ ਪਾਸੇ ਜਿੱਪ ਵਾਲੀ ਜੇਬ ਲਾਉਣੇ ਆ। ਆ ਦੇਖੋ, ਇੱਥੋਂ ਆਪਾਂ ਮਿਣ ਲਾਂਗੇ ਇੱਕ ਵਾਰੀ, ਹੈ ਨਾ, ਇੱਥੋਂ ਮਿਣ ਲਾਂਗੇ ਆਪਾਂ ਇਹ ਇੱਥੇ ਤੱਕ, ਜਿੱਥੇ ਤੱਕ ਆਪਣਾ ਨਿਸ਼ਾਨ ਲਾਇਆ ਹੋਇਆ। ਹੁਣ ਸਿਲਾਈ ਜਿਹੜੀ ਆਪਾਂ ਸ਼ੁਰੂ ਕਰਨੀ ਹੈ, ਉੱਪਰੋਂ ਕਰਨੀ ਹੈ। ਆ ਦੇਖੋ, ਆਪਾਂ ਇੱਥੋਂ ਜਿਹੜੀ ਹੈਗੀ ਸਿਲਾਈ ਲਾਉਂਦੇ ਜਾਵਾਂਗੇ। ਜਿੱਪ ਦੇ ਉੱਪਰ ਉੱਪਰ ਸਿਲਾਈ ਲਾਉਣੀ ਹੈ। ਜਿੱਪ ਦੇ ਉੱਪਰ ਉੱਪਰ ਆਪਣੇ ਸਿਲਾਈ ਲਾਤੀ ਜੀ। ਬਾਅਦ ਚੋਂ ਕੱਟਾਂਗੇ ਜਿਹੜੀ ਵਾਧੂ ਘਾਟੂ ਜਿੱਪ ਹੋਊ ਆਪਣੀ। ਆ ਦੇਖੋ, ਹੁਣ ਆਪਾਂ ਇੱਥੋਂ ਮੋੜਿਆ ਹੋਇਆ ਤੀ ਆਪਣਾ, ਇੱਥੋਂ ਹੀ ਆਪਾਂ ਇਸ ਤਰ੍ਹਾਂ ਮੋੜ ਲਾਂਗੇ। ਜਿੱਪ ਤੋਂ ਆਪਾਂ ਡਬਲ ਸਿਲਾਈ ਕਰ ਦਾਂਗੇ। ਦੇਖੋ, ਡਬਲ ਸਿਲਾਈ ਕਰਤੀ। ਇਸ ਤਰ੍ਹਾਂ ਕਰਕੇ ਜਿਹੜਾ ਨਾਲ ਨਾਲ ਆਪਾਂ ਫੋਲਡ ਕਰਦੇ ਜਾਵਾਂਗੇ। ਤੁਸੀਂ ਇਹ ਸਿਲਾਈ ਪਹਿਲਾਂ ਵੀ ਲਾ ਸਕਦੇ ਹੋ, ਜੇ ਤੁਸੀਂ ਮੋੜ ਕੇ ਪਹਿਲਾਂ ਸਿਲਾਈ ਲਾਉਣਾ ਚਾਹੁੰਦੇ ਹੋ, ਲਾ ਸਕਦੇ ਹੋ। ਮੈਂ ਜਿਹੜਾ ਹੈਗਾ ਨਾਲ ਦੀ ਨਾਲ ਮੋੜ ਦਿੰਨੀ ਆ। ਦੇਖੋ, ਆਪਾਂ ਇੱਥੋਂ ਹੀ ਜਿਹੜਾ ਹੈਗਾ ਇੱਧਰ ਮੋੜ ਲਾਂਗੇ ਕੱਪੜਾ। ਇਹਦੇ ਉੱਪਰ ਤੁਸੀਂ ਪਹਿਲਾਂ ਸੂਈ ਵੀ ਲਾ ਸਕਦੇ ਹੋ। ਸੂਈ ਲਾ ਕੇ ਜਿਹੜੀ ਹੈਗੀ ਹਿਲਦੀ ਨਹੀਂ ਜੇਬ, ਕਿਉਂਕਿ ਮੈਂ ਨਿਸ਼ਾਨ ਲਾ ਲਏ ਤੇ ਜੀ, ਮੇਰੀ ਇੱਦਾਂ ਹੀ ਸਹੀ ਲੱਗ ਜਾਂਦੀ ਹੈ। ਇੱਥੋਂ ਆਪਾਂ ਫੇਰ ਦੇਖੋ ਖੂੰਜਾ ਨਾਲ ਦੀ ਨਾਲ ਮੋੜ ਲਾਂਗੇ।
ਹੁਣ ਆਪਾਂ ਇੱਥੋਂ ਆਪਣੀ ਉੱਪਰੋਂ ਫੇਰ ਮੋੜੀ ਹੋਈ ਹੈ। ਆ ਦੇਖੋ, ਹੁਣ ਆਪਾਂ ਕੀ ਕਰਨਾ ਜੀ, ਜਿੱਪ ਨੂੰ ਖੋਲ੍ਹ ਲਾਂਗੇ। ਦੇਖੋ, ਖੋਲ੍ਹ ਲਈ ਮੈਂ ਜਿੱਪ, ਕਿਉਂਕਿ ਜੇ ਆਪਾਂ ਪਹਿਲਾਂ ਹੀ ਸਿਲਾਈ ਲਾ ਲਈ ਫਿਰ ਆਪਣੀ ਜਿੱਪ ਖੁੱਲ੍ਹਣੀ ਨਹੀਂ ਸੀਗੀ। ਆਪਾਂ ਨੇ ਜਿੱਪ ਖੋਲ੍ਹ ਲਈ, ਹੁਣ ਆਪਾਂ ਇੱਥੇ ਇਸ ਤਰ੍ਹਾਂ ਕਰਕੇ ਸਿਲਾਈ ਲਾ ਲੈਣੀ। ਆ ਦੇਖੋ, ਇੱਥੋਂ ਵੀ ਆਪਾਂ ਡਬਲ ਕਰ ਦਾਂਗੇ ਸਿਲਾਈ, ਫਿਰ ਜਿਹੜਾ ਬੰਦ ਜਿਹਾ ਲੱਗ ਜਾਂਦਾ। ਆ ਦੇਖੋ, ਇਹ ਆਪਣੀ ਦੇਖੋ ਜਿੱਪ ਲੱਗ ਕੇ ਤਿਆਰ ਹੋ ਗਈ। ਇਸ ਤਰ੍ਹਾਂ ਤੁਸੀਂ ਖੋਲ੍ਹ ਵੀ ਸਕਦੇ ਹੋ, ਦੇਖੋ ਲਾ ਵੀ ਸਕਦੇ ਹੋ। ਦੇਖੋ, ਇਸ ਤਰ੍ਹਾਂ ਕੋਈ ਔਖੀ ਨਹੀਂ ਹੈਗੀ ਇਹ ਜਿੱਪ ਲਾਉਣੀ। ਹੁਣ ਆਪਾਂ ਜਿਹੜੀ ਇਹ ਐਕਸਟਰਾ ਜਿੱਪ ਹੈਗੀ ਆਪਣੀ, ਇਹ ਕੱਟ ਦਾਂਗੇ ਜਿਹੜੀ ਵਾਧੂ ਹੈਗੀ ਹੈ। ਆ ਦੇਖੋ ਜੀ, ਇਸ ਤਰ੍ਹਾਂ ਜਿਹੜੀ ਹੈਗੀ ਆਪਣੀ ਬਨੈਣ ਦੀ ਜੇਬ ਲੱਗ ਗਈ, ਅੰਡਰ ਸ਼ਰਟ ਬਣ ਕੇ ਬਹੁਤ ਸੋਹਣੀ ਤਿਆਰ ਹੋਈ ਹੈ। ਹੁਣ ਇੱਕ ਜੇਬ ਮੈਂ ਇੱਧਰ ਵੀ ਲਾਉਣੀ ਆ ਸਿੰਪਲ, ਉਹ ਲਾ ਦਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਨੇ ਲੈਸ ਲਾ ਕੇ, ਜਿੱਪ ਲਾ ਕੇ ਬਹੁਤ ਸੋਹਣੀ ਅੰਡਰ ਸ਼ਰਟ ਤਿਆਰ ਕਰੀ ਹੈ।